ਸੁਣਿਆ ਵੀ ਤੁਸੀਂ ਮਾਣਕ ਸਾਹਿਬ ਦੇ ਗੀਤ ਗਾਏ ਨੇ ਤੇ ਪਹਿਲੀ ਕੈਸਟ ਤੋਂ ਬਾਅਦ ਵੀ ਤੁਸੀਂ ਮਾਣਕ ਸਾਹਿਬ ਦੇ ਗੀਤ ਗਾਏ ਨੇ, ਬਹੁਤ ਜ਼ਿਆਦਾ ਗਾਏ ਨੇ। ਮਾਣਕ ਸਾਬ ਦਾ ਰੰਗ ਇੰਨਾ ਕਿਉਂ?
ਅਸਲ ਵਿੱਚ ਨਾ ਇਹਦੇ ਪਿੱਛੇ ਕਹਾਣੀ ਹੈ ਕਿ ਮੈਨੂੰ ਪਹਿਲਾਂ ਸੋਚਿਆ ਗਿਆ ਸੀ ਕਿ ਇਹਨੂੰ ਹੰਸਰਾਜ ਹੰਸ ਦਾ ਸ਼ਾਗਿਰਦ ਬਣਾ ਦਈਏ, ਤੇ ਮੇਰੇ ਜਿਹੜੇ ਬ੍ਰਦਰ ਆ ਜਸਵੰਤ ਸੋਹਲ ਜੀ, ਤੀਰਥ ਸੋਹਲ ਜੀ, ਉਹ ਕਹਿੰਦੇ ਵੀ ਯਾਰ ਤੇਰੀ ਗਾਇਕੀ ਦਾ ਰੰਗ ਹੈਗਾ ਫੋਕ, ਉੱਚੀ ਗਾਉਣ ਵਾਲਾ, ਕਹਿੰਦੇ ਤੈਨੂੰ ਕਲਾਸੀਕਲ ਗਾ ਕੇ ਫਾਇਦਾ ਨਹੀਂ ਹੋਣਾ, ਵੀ ਤੂੰ ਇੱਧਰ ਫੋਕ ਵੱਲ ਜਾ। ਉਹ ਫਿਰ ਜਦੋਂ ਉਹਨਾਂ ਨੇ ਮੈਨੂੰ ਸੁਖਵਿੰਦਰ ਪੰਛੀ ਦਾ ਲਿਆ ਕੇ ਸ਼ਾਗਿਰਦ ਪਾਤਾ, ਤੇ ਪੰਛੀ ਸਾਹਿਬ ਮਾਣਕ ਸਾਹਿਬ ਦੇ ਸ਼ਾਗਿਰਦ ਸੀਗੇ, ਤੇ ਉਦੋਂ ਬਾਅਦ ਰਹਿੰਦੀ ਖੁੰਦੀ ਕਸਰ ਉਦੋਂ ਨਿਕਲ ਗਈ ਜਦੋਂ 2012 ਦੇ ਵਿੱਚ ਬਾਪੂ ਦੇਵ ਥਰੀਕਿਆਂ ਵਾਲਾ ਜੀ ਨੇ ਸਿਰ ਤੇ ਹੱਥ ਰੱਖ ਦਿੱਤਾ। ਤੇ ਫਿਰ ਤਾਂ ਨਰੋਲ ਲੋਕ ਥਾਵਾਂ ਦੇ ਪ੍ਰੋਗਰਾਮ ਬੜੇ ਲਾਏ, ਗੰਗਾ ਨਗਰ ਗੁਰਾਂ ਦਿੱਤਾ ਗਿੱਲ ਸਾਹਿਬ ਉਹਨਾਂ ਦੇ ਘਰੇ ਪ੍ਰੋਗਰਾਮ ਲਾਇਆ, ਪ੍ਰਿਥੀਪਾਲ ਸਿੰਘ ਸਿੱਧੂ ਜੀ ਉਹਨਾਂ ਦੇ ਘਰੇ ਪ੍ਰੋਗਰਾਮ ਲਾਇਆ, ਜੈਦਾਂ ਪਿੰਡ ਉਹਨਾਂ ਦੇ ਘਰੇ ਰੌਣਕ ਮੇਲਾ ਲਾਇਆ, ਤੇ ਯੂਪੀ ਦੇ ਵਿੱਚ 7-8 ਪ੍ਰੋਗਰਾਮ ਲਗਾਤਾਰ ਹੀ ਲਾਏ ਸੀ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਆਪਣਾ ਨਲਾਇਕ ਗੀਤ ਸੁਣਾਇਆ, ਇਹ ਗੀਤ ਦਾ ਕਰਕੇ ਵੀ ਉੱਥੇ ਨਾ ਰੌਲਾ ਜਿਹਾ ਪੈ ਗਿਆ। ਜਦੋਂ ਇਹ ਮੈਂ ਗੀਤ ਗਾਇਆ ਤੇ ਕਾਫੀ ਸਾਰੇ ਪੈਸੇ ਹੋਏ ਸਟੇਜ ਦੇ ਉੱਤੇ, ਤੇ ਮੈਨੂੰ ਉਹ ਆ ਕੇ ਫੇਰ ਕਹਿੰਦੇ ਦੁਬਾਰਾ ਫੇਰ ਸੁਣਾ, ਮੈਂ ਦੋ ਵਾਰ ਸੁਣਾ ਦਿੱਤਾ। ਫੇਰ ਕਹਿੰਦੇ ਨਲਾਇਕ ਪੁੱਤ ਜੱਟ ਦਾ, ਮੈਂ ਤਿੰਨ ਵਾਰੀ, ਚਾਰ ਵਾਰੀ। ਇੱਕ ਸ਼ਰਾਬੀ ਆਇਆ, ਸ਼ਰਾਬੀ ਆ ਕੇ ਕਹਿੰਦਾ ਯਾਰ ਤੈਨੂੰ ਇੱਕੋ ਹੀ ਗੀਤ ਆਉਂਦਾ? ਮੈਂ ਕਿਹਾ ਵੀ ਮੇਰੇ ਰਜਿਸਟਰ 'ਚ 200-250 ਗੀਤ ਲਿਖਿਆ ਭਰਾਵਾ, ਤੂੰ ਜਿਹੜਾ ਥੱਲ ਦੇਂਗਾ ਮੈਂ ਗਾ ਦੂੰਗਾ। ਉਹਨਾਂ ਨੇ ਕੀ ਕੀਤਾ, ਉਹ ਸ਼ਰਾਬੀ ਨੂੰ ਚੱਕਿਆ, ਮੋਢਿਆਂ ਤੇ ਚੱਕ ਕੇ ਬਾਹਰ ਛੱਡਿਆ, ਕਹਿੰਦੇ ਫੇਰ ਉਹੀ ਸੁਣਾ, ਲੋਕੀ ਕਹਿਣਗੇ ਨਲਾਇਕ ਪੁੱਤ ਜੱਟ ਦਾ।